ਤੁਸੀਂ ਦੇਖ ਰਹੇ ਹੋ PTA NEWS 24। ਅਸੀਂ ਇਸ ਵਕਤ ਰਾਜਪੁਰਾ ਦੇ ਸਿਟੀ ਥਾਣਾ ਦੇ ਵਿੱਚ ਮੌਜੂਦ ਹਾਂ। ਤੁਹਾਨੂੰ ਦੱਸ ਦਈਏ, ਸਿਟੀ ਪੁਲਿਸ ਰਾਜਪੁਰਾ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ। ਰਾਜਪੁਰਾ ਦਾ ਇੱਕ ਵਿਅਕਤੀ ਜਿਹੜਾ ਹੈ ਚੰਡੀਗੜ੍ਹ ਤੋਂ ਜਿਹੜਾ ਹੈ ਸ਼ਰਾਬ ਲੈ ਕੇ ਰਾਜਪੁਰਾ ਵੇਚਦਾ ਸੀਗਾ। ਅ, ਹਾਲਾਂਕਿ ਜਿਹੜਾ ਹੈ ਵਿਅਕਤੀ ਜਿਹੜਾ ਹੈ ਫਰਾਰ ਹੈ, ਪੁਲਿਸ ਉਹਨੂੰ ਕਾਬੂ ਕਰ ਲੇਗੀ, ਪਰ ਉਹ ਗੱਡੀ ਤੇ ਉਹਦੇ ਨਾਲ ਜਿਹੜੀ ਗੱਡੀ ਦੇ ਵਿੱਚ ਇੱਕ ਸੌ ਇਕਤਾਲੀ ਜਿਹੜੀ ਹੈ ਬੋਤਲਾਂ ਚੰਡੀਗੜ੍ਹ ਮਾਰਕਾ ਜਿਹੜੀ ਹੈ ਪੁਲਿਸ ਨੇ ਜਿਹੜੀ ਹੈ ਐਕਸਾਈਜ਼ ਪੁਲਿਸ ਨਾਲ ਮਿਲ ਕੇ ਜਿਹੜੀ ਹੈ ਅ, ਕਾਬੂ ਕਰ ਲਈ। ਇਸ ਸੰਬੰਧੀ ਗੱਲਬਾਤ ਕਰਾਂਗੇ ਐਸਐਚਓ ਸਿਟੀ ਰਾਜਪੁਰਾ ਕਿਰਪਾਲ ਸਿੰਘ ਨਾਲ, ਸਾਨੂੰ ਜਾਣਕਾਰੀ ਦੇਣਗੇ ਵੀ ਆਖਿਰ ਕਿੱਥੋਂ ਦਾ ਵਿਅਕਤੀ ਸੀਗਾ, ਕਿੱਥੇ ਦਾ ਰਹਿਣ ਵਾਲਾ ਸੀਗਾ, ਕਿੱਥੇ ਕਿੱਥੇ ਜਿਹੜਾ ਹੈ ਇਹ ਸ਼ਰਾਬ ਲਿਆ ਕੇ ਵੇਚਦਾ ਸੀਗਾ। PTA NEWS 24 ਦੇ ਲਈ ਰਾਜਪੁਰਾ ਤੋਂ ਹਿਮਾਂਸ਼ੂ ਹਰੀ ਦੀ ਰਿਪੋਰਟ।
ਜੀ ਸਰ। ਸਰ, ਅੱਜ ਜੋ ਪ੍ਰੈਸ ਕਾਨਫਰੰਸ ਰੱਖੀ ਹੈ, ਇਹਦੇ ਬਾਰੇ ਕੀ ਕਹਿਣਾ?
ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ੍ਰੀ ਵਰੁਣ ਸ਼ਰਮਾ ਆਈਪੀਐਸ ਅਤੇ ਡੀਐਸਪੀ ਰਾਜਪੁਰਾ ਸਰਦਾਰ ਮਨਜੀਤ ਸਿੰਘ ਦੀਆਂ ਹਦਾਇਤਾਂ ਮੁਤਾਬਕ ਸਾਨੂੰ ਇੱਕ ਸੂਚਨਾ ਮਿਲੀ ਸੀਗੀ ਜਿਹੜੀ ਅ, ਵੀ ਇੱਕ ਬੰਦਾ ਜਿਹੜਾ ਕੁਲਵੀਰ ਸਿੰਘ ਸਨ of ਜੋਗਾ ਸਿੰਘ, ਜਿਹੜਾ ਅ, ਮਤਲਬ ਗੁਲਾਬ ਨਗਰ ਦਾ ਰਹਿਣ ਵਾਲਾ, ਇਹ ਇੱਕ ਸ਼ਰਾਬ ਜਿਹੜੀ ਚੰਡੀਗੜ੍ਹੋਂ ਲੈ ਕੇ ਆ ਰਿਹਾ। ਸੋ ਅਸੀਂ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆਂਦਾ ਤੇ ਸੀਨੀਅਰ ਅਫਸਰਾਂ ਨੇ ਸਾਡੀਆਂ ਟੀਮਾਂ ਬਣਾਈਆਂ। ਸਾਡੇ ਏਐਸਆਈ ਮਹਿੰਦਰਪਾਲ ਦੀ ਟੀਮ ਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਇੱਕ ਜਿਹੜੀ ਆਲਟੋ ਕਾਰ ਪੀ ਬੀ ਗਿਆਰਾਂ ਸੀ ਐਮ ਬਾਹਠ ਜ਼ੀਰੋ ਤਿੰਨ, ਅਸੀਂ ਇਹਦਾ ਪਿੱਛਾ ਕੀਤਾ, ਜਿਹਨੇ ਸਾਡੇ ਬੈਰੀਗੇਟ ਨੂੰ ਟੱਚ ਕਰਦਾ ਹੋਇਆ ਜਿਹੜਾ ਗੱ- ਤੋੜ ਕੇ ਅੱਗੇ ਚਲਾ ਗਿਆ। ਇਹ ਗਲੀਆਂ ਦੇ ਵਿੱਚੋਂ ਵੜਦਾ ਹੋਇਆ ਗੁਲਾਬ ਨਗਰ ਇੱਕ ਗਲੀ 'ਚ ਆਪਣੀ ਗੱਡੀ ਛੱਡ ਕੇ ਭੱਜ ਗਿਆ। ਅਸੀਂ ਫਿਰ ਆਪਣੀ ਇੱਕ ਐਕਸਾਈਜ਼ ਇੰਸਪੈਕਟਰ ਦੀ ਟੀਮ ਜਿਹੜੀ ਉਸ 'ਤੇ ਬੁਲਾਈ, ਜਿਨ੍ਹਾਂ ਨੇ ਚੈੱਕ ਕੀਤਾ। ਚੈਕਿੰਗ ਦੌਰਾਨ ਸਾਨੂੰ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਇਹਦੇ ਵਿੱਚੋਂ ਇੱਕ ਸੌ ਇਕਤਾਲੀ ਬੋਤਲਾਂ ਮਾਰਕਾ ਚੰਡੀਗੜ੍ਹ ਜਿਹੜੀ ਮਤਲਬ ਅ, ਚੰਡੀਗੜ੍ਹ ਹੀ ਵਿਕਦੀ ਹੈ, ਇਹ ਪੰਜਾਬ 'ਚ ਨਹੀਂ ਵਿਕਦੀ, ਉਹ ਬਰਾਮਦ ਸਾਨੂੰ ਹੋਈ। ਫਿਰ ਅਸੀਂ ਇਹਦੇ ਵਿੱਚੋਂ ਇੱਕ ਐਕਸਾਈਜ਼ ਤਹਿ- ਤਹਿਤ ਪਰਚਾ ਦਰਜ ਕੀਤਾ, ਐਫ I R number ਬਾਈ, ਇੱਕ ਸੌ ਬਾਈ ਸੌਰੀ, ਅਤੇ ਅਸੀਂ ਅੱਜ ਇਹਨੂੰ ਲੱਭ ਲਾਂਗੇ, ਲੱਭ ਕੇ ਕੋਰਟ 'ਚ ਇਹਨੂੰ ਪੇਸ਼ ਕਰਾਂਗੇ।
ਸਰ, ਰਾਜਪੁਰਾ ਏਰੀਏ 'ਚ ਸਪਲਾਈ ਕਰਦਾ ਸੀਗਾ?
ਹਾਂ, ਇਹ ਮਤਲਬ ਰਾਜਪੁਰੇ ਚੰਡੀਗੜ੍ਹੋਂ ਲਿਆ ਕੇ ਜਿਹੜਾ ਰਾਜਪੁਰੇ ਵੇਚਦਾ ਸੀਗਾ ਸ਼ਰਾਬ। ਇਹ ਪਤਾ ਕਰ ਰਹੇ ਹਾਂ, ਸ਼ਾਇਦ ਇਹ 'ਤੇ ਪਹਿਲਾਂ ਵੀ ਇੱਕ ਪਰਚਾ ਸ਼ਰਾਬ ਦਾ ਹੈਗਾ ਆ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।